ਕੋਟਕਪੂਰਾ ਦੇ ਪਿੰਡ ਸੰਧਵਾਂ ਨੇੜਿਓਂ ਸੀਆਈਏ ਸਟਾਫ ਨੇ 41 ਗ੍ਰਾਮ ਹੈਰੋਇਨ ਸਮੇਤ ਮੋਟਰਸਾਈਕਲ ਸਵਾਰ ਦੋ ਨੌਜਵਾਨਾਂ ਨੂੰ ਗ੍ਰਿਫਤਾਰ ਕੀਤਾ ਹੈ। ਇਨ੍ਹਾਂ ਮੁਲਾਜ਼ਮਾਂ ਦੀ ਪਹਿਚਾਣ ਕੋਟਕਪੂਰਾ ਦੇ ਰਹਿਣ ਵਾਲੇ ਅਮਨਦੀਪ ਸਿੰਘ ਅਤੇ ਅਨਮੋਲ ਸਿੰਘ ਵਜੋਂ ਹੋਈ ਹੈ, ਜਿਨ੍ਹਾਂ ਖਿਲਾਫ ਥਾਣਾ ਸਦਰ ਕੋਟਕਪੂਰਾ ਵਿਖੇ ਮਾਮਲਾ ਦਰਜ ਕਰ ਲਿਆ ਹੈ। ਇਸ ਮੌਕੇ ਤੇ ਜਾਣਕਾਰੀ ਦਿੰਦੇ ਹੋਏ ਕੋਟਕਪੂਰਾ ਦੇ ਡੀਐਸਪੀ ਜਤਿੰਦਰ ਸਿੰਘ ਨੇ ਪ੍ਰੈਸ ਨਾਲ ਗੱਲਬਾਤ ਕਰਦਿਆਂ ਕੀ ਕਿਹਾ, ਤੁਸੀਂ ਵੀ ਦੇਖੋ ਫਰੀਦਕੋਟ ਤੋਂ ਗੁਰਪ੍ਰੀਤ ਪੱਕਾ ਦੀ ਵਿਸ਼ੇਸ਼ ਰਿਪੋਰਟ।
ਸਰ, ਕੀ ਮਾਮਲਾ ਹੈਗਾ ਜਿਹੜਾ ਇਹ ਦੋ ਨੌਜਵਾਨ ਫੜੇ 40 ਗ੍ਰਾਮ?
ਇਹ ਕੱਲ ਸੀਆਈਏ ਫਰੀਦਕੋਟ ਵੱਲੋਂ ਚੈਕਿੰਗ ਕੀਤੀ ਜਾ ਰਹੀ ਸੀ ਸ਼ੱਕੀ ਵਿਅਕਤੀਆਂ, ਭੈੜੇ ਪੁਰਸ਼ਾਂ ਦੀ, ਤਾਂ ਉਸ ਦੌਰਾਨੇ ਚੈਕਿੰਗ ਜਿਹੜਾ ਪਿੰਡ ਸੰਧਵਾਂ ਤੋਂ ਜਲਾਲਿਆਣਾ ਰੋਡ ਨੂੰ ਨਹਿਰੇ ਪੁਲ ਜਾਂਦੇ ਹੋਏ ਰਸਤੇ 'ਚ ਇੱਕ ਮੋਟਰਸਾਈਕਲ 'ਤੇ ਦੋ ਨੌਜਵਾਨ ਸਵਾਰ ਸੀਗੇ, ਜਿਨ੍ਹਾਂ ਨੂੰ ਸ਼ੱਕ ਦੀ ਬਣਾ 'ਤੇ ਉਹਨਾਂ ਨੇ ਰੋਕ ਕੇ ਚੈੱਕ ਕੀਤਾ। ਜੋ ਚੈੱਕ ਕਰਨ ਉਪਰੰਤ ਉਹਨਾਂ ਦੇ ਕੋਲੋਂ 41 ਗ੍ਰਾਮ ਨਸ਼ਾ ਚਿੱਟਾ ਹੈਰੋਇਨ ਬਰਾਮਦ ਹੋਈ ਹੈ। ਇਹ ਹੈ ਨਸ਼ਾ ਜਿਹੜਾ ਉਹਨਾਂ ਨੇ ਆਪਣੇ ਮੋਟਰਸਾਈਕਲ ਦੇ ਮੂਹਰੇ ਲਾਈਟ ਦੇ ਵਿੱਚ ਟਾਪੇ 'ਚ ਲੁਕੋ ਕੇ ਰੱਖਿਆ ਹੋਇਆ ਸੀਗਾ। ਗ੍ਰਿਫਤਾਰ ਕੀਤੇ ਦੋਨੋਂ ਵਿਅਕਤੀ 'ਚੋਂ ਇੱਕ ਅਮਨਦੀਪ ਸਿੰਘ ਉਰਫ ਸੋਨੂ ਉਰਫ ਕੱਟਾ ਵਾਸੀ ਕੋਟਕਪੂਰਾ, ਅਨਮੋਲ ਸਿੰਘ ਉਰਫ ਬਾਲੀ ਪੁੱਤਰ ਹਰਜੀਤ ਸਿੰਘ ਵਾਸੀ ਕੋਟਕਪੂਰਾ ਮਾਲੂਮ ਹੋਇਆ। ਇਹਨਾਂ ਤੋਂ ਅੱਗੇ ਹੋਰ ਪੁੱਛਗਿੱਛ ਕੀਤੀ ਜਾ ਰਹੀ ਹੈ। ਇਹਨਾਂ ਦੇ ਬੈਕਵਰਡ ਤੇ ਫਾਰਵਰਡ ਲਿੰਕ ਪਤਾ ਕੀਤੇ ਜਾ ਰਹੇ ਨੇ।
ਸਰ, ਪਹਿਲਾਂ ਵੀ ਕੋਈ ਮਾਮਲਾ ਇਹਨਾਂ ਤੇ ਦਰਜ?
ਨਹੀਂ, ਫਿਲਹਾਲ ਅਜੇ ਤੱਕ ਕੋਈ ਇਹੋ ਜਿਹਾ ਨਹੀਂ ਆਇਆ ਉਹਨਾਂ ਦਾ।